ਮੁੜ ਕੇ।
ਕਿੱਥੇ ਜਾਣਾ?
ਮੰਡੀਰਾਂ ਨੂੰ।
ਮੰਡੀਰਾਂ ਕੀ ਹੈ ਤੇਰਾ?
ਸਭ ਕੁਛ ਸਹੀ ਆ ਮੰਡੀਰੇ।
ਦੱਸ ਕੀ ਆ ਤੇਰਾ? ਪੇਕੇ ਆ ਕਿ ਸਹੁਰੇ ਆ, ਕੀ ਆ?
ਸੱਸ ਦੇ ਸਹੁਰੇ।
ਪਤਾ ਨਹੀਂ ਰੱਬ ਨੇ ਕੀ ਮਤ ਕੀਤੀ ਹੈ, ਜਵਾਨ ਹੋ ਗਈ ਤੇ ਵਾਲ ਕਾਲੇ ਹੋ ਗਏ, ਜਮਾਂ ਚਿੱਟੇ ਸੀ ਵਾਲ ਜਦੋਂ ਆਈ ਸੀ ਸਾਡੇ ਕੋਲੇ। ਇੰਦਰੋ ਮਾਤਾ ਅੱਖਾਂ ਤੋਂ ਅੰਨੀ ਆਪਣੇ ਹੀ ਪਿੰਡ ਦੇ ਵਿੱਚ ਬੱਸ ਅੱਡੇ ਤੇ ਰਹਿੰਦੀ ਰਹੀ। ਤੇ ਲਖੀਆ ਮਾਤਾ ਦਾ ਸਾਨੂੰ ਪਤਾ ਨਹੀਂ ਕਿੰਨੇ ਸਮੇਂ ਤੋਂ ਸੀ ਵਿਚਾਰੀ। ਹਾਂ, 10 ਤਰੀਕ ਨੂੰ ਕਿੱਥੇ ਜਾਣ ਨੂੰ ਕਹਿੰਦਾ ਸੀ ਮੈਂ?
ਉਹ ਕੈਨੇਡਾ।
ਕੈਨੇਡਾ ਜਾਣਾ ਤੂੰ? ਕੋਈ ਕੈਨੇਡਾ ਜਾਣ ਦੀ ਗੱਲ ਕਰਦਾ, ਕੋਈ ਪਿੰਡ ਜਾਣ ਦੀ ਗੱਲ ਕਰਦਾ, ਕੀ ਕਹੀਏ? ਕੀ ਕਰਾਂਗੇ ਜਾ ਕੇ?
ਨਹੀਂ, ਸ਼ਾਮੀ ਆ ਜਾਵਾਂਗੇ ਮੁੜ ਕੇ।
ਕਿੱਥੇ ਜਾਣਾ?
ਮੰਡੀਰਾਂ ਨੂੰ।
ਮੰਡੀਰਾਂ ਕੀ ਹੈ ਤੇਰਾ?
ਸਭ ਕੁਛ ਸਹੀ ਆ ਮੰਡੀਰੇ।
ਦੱਸ ਕੀ ਆ ਤੇਰਾ? ਪੇਕੇ ਆ ਕਿ ਸਹੁਰੇ ਆ, ਕੀ ਆ?
ਸੱਸ ਦੇ ਸਹੁਰੇ।
ਸਹੁਰੇ ਆ, ਸੱਸ ਦੇ ਵੀ ਸਹੁਰੇ ਆ, ਤੇਰੇ ਵੀ ਸਹੁਰੇ ਆ, ਹਨਾ? ਇੱਕ ਤੇ
ਪੇਕੇ ਦਾ ਆਖੇ ਭੈਣਾਂ ਵੱਡੀਆਂ ਛੋਟੀਆਂ।
ਦਰਾਣੀਆਂ ਜਠਾਣੀਆਂ।
ਸਹੁਰੇ ਸੱਸ ਦੇ ਸਹੁਰੇ ਵੀ ਆ ਤਾਂ ਮੇਰੇ ਵੀ ਸਹੁਰੇ।
ਉਹ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਜੋਗਿੰਦਰ ਕੌਰ ਜੀ, ਪਿੰਡ ਮੰਡੀਰਾਂ ਵਾਲਾ। ਤੇ ਉਹ ਪਿੱਛੇ ਦੇਖੋ ਇੱਕ ਬੇਬੇ ਹੋਰ ਸਾਡੀ ਨੱਚਦੀ ਆਉਂਦੀ ਆ। ਹਾਂ ਵੀ ਆ ਜਾ ਭੱਜ ਕੇ ਲਖੀਆ ਬੇਬੇ। ਇਹ ਬੇਬੇ ਪਤਾ ਨਹੀਂ ਰੱਬ ਨੇ ਕੀ ਮਤ ਕੀਤੀ ਹੈ, ਜਵਾਨ ਹੋ ਗਈ ਤੇ ਵਾਲ ਕਾਲੇ ਹੋ ਗਏ, ਜਮਾਂ ਚਿੱਟੇ ਸੀ ਵਾਲ ਜਦੋਂ ਆਈ ਸੀ ਸਾਡੇ ਕੋਲੇ ਇਹ। ਤੇ ਇਹ ਲਖੀਆ ਮਾਤਾ ਤੇ ਜੋਗਿੰਦਰ ਕੌਰ ਮਾਤਾ ਦੋਨੋਂ ਇਹ ਮਾਵਾਂ ਅੱਖਾਂ ਤੋਂ ਅੰਨੀਆਂ ਸੀਗੀਆਂ ਜਦੋਂ ਆਈਆਂ ਸੀ, ਇਹਨਾਂ ਨੂੰ ਦਿਖਾਈ ਨਹੀਂ ਸੀ ਦਿੰਦਾ। ਅੱਜ ਲਖੀਆ ਮਾਤਾ ਨੂੰ ਵੀ ਦੋਨੋਂ ਅੱਖਾਂ ਤੋਂ ਦਿਖਦਾ ਵਾ, ਜੋਗਿੰਦਰੋ ਮਾਤਾ ਨੂੰ ਵੀ ਦੋਨੋਂ ਅੱਖਾਂ ਤੋਂ ਦਿਖਦਾ ਵਾ। 8 ਸਾਲ ਜੋਗਿੰਦਰੋ ਮਾਤਾ ਅੱਖਾਂ ਤੋਂ ਅੰਨੀ ਆਪਣੇ ਹੀ ਪਿੰਡ ਦੇ ਵਿੱਚ ਬੱਸ ਅੱਡੇ ਤੇ ਰਹਿੰਦੀ ਰਹੀ। ਤੇ ਲਖੀਆ ਮਾਤਾ ਦਾ ਸਾਨੂੰ ਪਤਾ ਨਹੀਂ ਕਿੰਨੇ ਸਮੇਂ ਤੋਂ ਸੀ ਵਿਚਾਰੀ, ਤੇ ਇਹਨੂੰ ਲੁਧਿਆਣੇ ਤੋਂ ਲੈ ਕੇ ਆਏ ਸੀ। ਤੇ ਇਹਨਾਂ ਮਾਵਾਂ ਦੀਆਂ ਜਦੋਂ ਗੱਲਾਂ ਸੁਣਦੇ ਆ ਨਾ, ਇਹਨਾਂ ਨੂੰ ਜਦੋਂ ਝੂਠ ਬੋਲਦੇ ਆ ਰੋਜ਼, ਤਾਂ ਬੜਾ ਆਪਣੇ ਆਪ ਨੂੰ ਵੀ ਦੁੱਖ ਲੱਗਦਾ। ਸੁਣਿਓ ਗੱਲ। ਹਾਂ ਪੁੱਤ, ਹਾਂ ਦੱਸ ਕੀ ਕਹਿੰਦੇ?
ਮੁੰਡੇ ਦਾ ਵੀ ਪਤਾ ਲਈ ਰਾਜੂ ਦਾ।
ਹਾਂ ਮਾਂ, ਕੀ ਕਹਿੰਦੇ ਮਾਂ?
ਹਾਂ ਕਿ
ਘਰ ਕਹਾਂ?
ਕਾਂਕੀ।
ਕਾਂਕੀ ਘਰ ਜਾਣਾ ਹੈ। ਕਾਂਕੀ, ਹੁਣ ਕਾਂਕੀ ਕਿੱਥੇ ਆ ਨਹੀਂ ਪਤਾ। ਐਡਰੈਸ ਬਹੁਤ ਕੋਸ਼ਿਸ਼ ਕਰੀ, ਬਹੁਤ ਕੋਸ਼ਿਸ਼ ਕਰੀ, ਰਾਂਚੀ ਕਹਿੰਦੀ ਆ, ਕਾਂਚੀ ਕਹਿੰਦੀ ਆ, ਕੁਛ ਨਹੀਂ ਪਤਾ ਲੱਗ ਰਿਹਾ ਪਿੰਡ ਦਾ ਕੀ ਨਾਂ, ਕੋਈ ਪਛਾਣ ਵੀ ਨਹੀਂ ਰਿਹਾ, ਕੋਈ ਇਹ ਵੀ ਨਹੀਂ ਕਹਿ ਰਿਹਾ ਵੀ ਹਾਂ ਇਹਨੂੰ ਜਾਣਦੇ ਆ ਮਾਂ ਨੂੰ। ਤੇ ਫਿਰ ਮਾਂ ਕੋਈ ਨਾ ਚੱਲਾਂਗੇ, ਚੱਲਾਂਗੇ ਆਪਾਂ, ਠੀਕ ਆ।
ਹਾਂ।
ਤੇ ਇੱਧਰ ਮਾਤਾ ਜੋਗਿੰਦਰੋ ਆ ਸਾਡੀ, ਇਹ ਕਿੱਥੇ ਜਾਣਾ?
ਰੋਸ਼ਨ ਨਾਲ ਗੱਲ ਕਰਾ ਮੁੰਡੇ।
ਕਰਾ ਦੇਣਾ ਰੋਸ਼ਨ ਨਗਰ। ਜਾਣਾ ਕਿੱਥੇ?
ਮੰਡੀਰਾਂ ਨੂੰ।
ਮੰਡੀਰਾਂ ਜਾਣਾ?
ਹਾਂ, ਜਾ ਕੇ ਆਉਣਾ ਆ, ਜਾਵਾਂਗੇ।
ਜਾ ਕੇ ਹੀ ਆਉਣਾ? ਚੱਲ ਚੱਲਾਂਗੇ ਆਪਾਂ, ਰੁਕ ਜਾ ਫਿਰ, ਠੀਕ ਆ। ਮੈਂ ਗੱਲ ਕਰਾਉਣਾ ਤੇਰੀ, ਸਤਨਾਮ ਨੂੰ ਬੁਲਾਉਣਾ, ਗੱਲ ਕਰਾ ਦੇਣਾ। ਕੀ ਕਿਹਨੂੰ ਕਹਿਣਾ ਮੈਂ ਹੁਣੇ ਕਰਾ ਦੇਣਾ।
ਬਸ ਠੀਕ।
ਠੀਕ ਆ ਮੈਂ, ਠੀਕ। ਹਾਂ ਲਖੀਏ, ਹਾਂ ਲਖੀਏ ਮਾਤਾ। ਇਹ ਤਾਂ ਸਾਡਾ ਬਾਪੂ ਸਰਪੰਚ ਖੜਾ। ਹਾਂ ਸਰਪੰਚ ਕਿਵੇਂ ਆ? ਕਿੱਧਰ ਨੂੰ ਚੱਲੀਏ? ਕਿੱਥੇ ਜਾਣਾ? ਕਿੱਥੇ ਜਾਣਾ?
ਇੱਥੇ ਜਾਣਾ।
ਕਿੱਥੇ?
ਇੱਥੇ
ਇੱਥੇ ਜਾਣਾ, ਚਲਾ ਚੱਲੀਏ ਫਿਰ।
ਜਾਣਾ ਪੁੱਤ ਫਿਰ ਉੱਧਰ ਜਾਣਾ ਨਹੀਂ ਫਿਰ।
ਕਿੱਥੇ ਜਾਣਾ? ਕਿੱਥੇ ਜਾਣਾ?
ਉੱਥੇ
ਉੱਥੇ ਕਿੱਥੇ?
ਤੂੰ ਕਹਿੰਦਾ ਸੀ 10 ਤਾਰੀਖ ਨੂੰ ਜਾਣਾ ਕਹਿੰਦਾ।
ਕਿੱਥੇ? ਹਾਂ, 10 ਤਰੀਕ ਨੂੰ ਕਿੱਥੇ ਜਾਣ ਨੂੰ ਕਹਿੰਦਾ ਸੀ ਮੈਂ?
ਉਹ ਕੈਨੇਡਾ।
ਕੈਨੇਡਾ ਜਾਣਾ ਤੂੰ ਫਿਰ?
ਹਾਂ, ਕਹਿੰਦਾ ਚੱਲ।
ਕੋਈ ਕੈਨੇਡਾ ਜਾਣ ਦੀ ਗੱਲ ਕਰਦਾ, ਕੋਈ ਪਿੰਡ ਜਾਣ ਦੀ ਗੱਲ ਕਰਦਾ, ਕੀ ਕਹੀਏ ਬਸ। ਪਰ ਇਹਨਾਂ ਰੱਬ ਵਰਗੇ ਸਾਡੇ ਪਰਿਵਾਰ ਦੇ ਮੈਂਬਰਾਂ ਦੀ waheguru ਜੀ ਨੇ ਸਾਡੇ ਨਾਲ ਰਿਸ਼ਤੇਦਾਰੀ ਜਿਹੜੀ ਪਾਈ ਆ, ਅਸੀਂ ਬਖੂਬੀ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਮਾਂ ਪਿਓ, ਸਾਡੇ ਦਾਦਾ ਦਾਦੀ, ਸਾਡੇ ਭੈਣ ਭਰਾ, ਸਾਡੇ ਬੱਚੇ ਬੱਚੀਆਂ, ਬਸ ਗੁਰੂ ਦੀ ਕਿਰਪਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ ਅਸੀਂ ਇਹਨਾਂ ਬਾਪੂ ਬਜ਼ੁਰਗਾਂ ਦੇ, ਇਹਨਾਂ ਮਾਵਾਂ ਦੇ ਪੁੱਤ ਬਣ ਸਕੀਏ, ਇਹਨਾਂ ਰੱਬ ਰੂਪੀ ਭੈਣਾਂ ਦੇ ਭਰਾ ਬਣ ਸਕੀਏ ਤੇ ਇਹਨਾਂ ਰੱਬ ਰੂਪੀ ਧੀਆਂ ਦੇ ਮਾਂ ਬਾਪ ਬਣ ਸਕੀਏ। ਤੇ ਸਾਡੀ ਕੁਲਵਿੰਦਰ ਭੈਣ, ਇੱਧਰ ਸਾਡੀ ਮਾਂ ਬੈਠੀ ਆ। ਸਤਿ ਸ਼੍ਰੀ ਅਕਾਲ ਮਾਂ। ਮਾਂ ਦੀਆਂ ਦੋਨੋਂ ਲੱਤਾਂ ਹੀ ਹੈ ਨਹੀਂ, ਦੋਨੋਂ ਲੱਤਾਂ ਹੀ ਪਲਾਸਟਿਕ ਦੀਆਂ ਲੱਗੀਆਂ ਹੋਈਆਂ, ਤੇ ਐਸੀਆਂ ਮਾਵਾਂ ਦੇ ਪੁੱਤ ਬਣ ਸਕੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।